ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖਾਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਸ਼ਹੀਦ ਊਧਮ ਸਿੰਘ ਦੇ 86ਵੇਂ ਸ਼ਹੀਦੀ ਦਿਹਾੜੇ ਤੇ ਅਸੀਂ ਆਪਦੇ ਚੈਨਲ ਵੱਲੋਂ ਉਹਨਾਂ ਨੂੰ ਸ਼ਰਧਾ ਤੇ ਨਮਨ ਦੇ ਜਿਹੜੇ ਫੁੱਲ ਭੇਟ ਕਰਦੇ ਹਾਂ, ਕਿਉਂਕਿ ਸ਼ਹੀਦ ਊਧਮ ਸਿੰਘ ਇੱਕ ਉਹ ਇਨਸਾਨ, ਇੱਕ ਉਹ ਮਰਜੀਵੜੀਆ ਕ੍ਰਾਂਤੀਕਾਰੀ ਸੀ, ਜਿਹੜਾ ਕਿ ਬਚਪਨ ਦੇ ਵਿੱਚ ਹੀ ਅਨਾਥ ਹੋ ਗਿਆ ਸੀ। ਮਾਂ ਬਾਪ ਦਾ ਸਾਇਆ ਉੱਠ ਗਿਆ, ਫਿਰ ਭਰਾ ਦਾ ਸਾਇਆ ਉੱਠ ਗਿਆ, ਫਿਰ ਅਨਾਥ ਆਸ਼ਰਮ ਦੇ ਵਿੱਚ ਪਲਿਆ। ਫਿਰ ਦੇਖੋ ਕਿੱਡੀ ਵੱਡੀ ਚਿਣਗ ਲੱਗੀ, ਜਲ੍ਹਿਆਂਵਾਲੇ ਬਾਗ ਦੇ ਵਿੱਚ ਖੜ੍ਹ ਕੇ ਇੱਕ ਪ੍ਰਣ ਲਿਆ ਤੇ ਘੱਟੋ ਘੱਟ 10 ਸਾਲ ਜਿਹੜਾ ਜਾ ਕੇ ਉਹ ਮਤਲਬ ਜਨਰਲ ਡਾਇਰ ਦੀ ਸੇਵਾ ਵੀ ਕਰਦਾ ਰਿਹਾ ਤੇ ਉੱਥੇ ਜਾ ਕੇ ਉਹਨੇ ਬਾਹਰ ਜਾ ਕੇ ਉਹਨੂੰ ਮਾਰਨ ਦੇ ਬਹੁਤ ਮੌਕੇ ਮਿਲੇ, ਪਰ ਉਹਨੇ ਉਹਨੂੰ ਮਾਰਿਆ ਨਹੀਂ, ਕਿਉਂਕਿ ਉਹਦਾ ਸੇਵਾਦਾਰ ਬਣ ਕੇ ਰਿਹਾ। ਕਹਿੰਦਾ, ਮੈਂ ਇਹਨੂੰ ਮਾਰੂੰਗਾ ਤਾਂ ਦੁਨੀਆ ਦੇਖੂਗੀ, ਉਦੋਂ ਮਾਰੂੰਗਾ ਜਦੋਂ ਸਾਰੀ ਦੁਨੀਆ ਨੂੰ ਪਤਾ ਲੱਗੂਗਾ ਵੀ ਯਾਰ ਇਸ ਬੰਦੇ ਨੇ ਹਿੰਦੁਸਤਾਨੀਆਂ ਨਾਲ ਕੀ ਕੀਤਾ। ਰਾਮ ਮੁਹੰਮਦ ਸਿੰਘ ਆਜ਼ਾਦ ਰੱਖ ਕੇ ਵਿਚਰਿਆ, ਸਾਰਿਆਂ ਧਰਮਾਂ ਨੂੰ ਬਰਾਬਰ ਰੱਖਿਆ। ਆਓ ਉਸ ਨੂੰ ਸ਼ਰਧਾ ਦੇ ਫੁੱਲ ਭੇਟ ਕਰੀਏ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।